ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਗੈਨਿਕ ਖੇਤੀ ਕਰਦੇ ਹੋਏ ਜਿਵੇਂ ਆਪਾਂ ਨੂੰ ਰਸਾਇਣਿਕ ਖਾਦਾਂ ਦੇ ਬਦਲ ਦੇ ਵਿੱਚ ਆਰਗੈਨਿਕ ਦੇਸੀ ਖਾਦਾਂ ਦੀ ਜ਼ਰੂਰਤ ਪੈਂਦੀ ਆ, ਉਹ ਦੋ ਤਰੀਕਿਆਂ ਦੇ ਨਾਲ ਆਪਾਂ ਆਪਣੇ ਖੇਤ ਵਿੱਚ ਫਸਲਾਂ ਦੀ ਪੈਦਾਵਾਰ ਦੇ ਲਈ ਆਪਾਂ ਵਧੀਆ ਆਰਗੈਨਿਕ ਦੇਸੀ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਇੱਕ ਤਾਂ ਵਰਮੀ ਕੰਪੋਸਟ ਆ, ਦੂਸਰਾ ਬੈਕਟੀਰੀਆ ਕਲਚਰ। ਆਪਾਂ ਗੋਹੇ ਦੇ ਉੱਤੇ ਜਾਂ ਕੋਈ ਵੀ ਆਪਣਾ ਘਰ ਦਾ ਵੇਸਟ ਆ, ਉਹਨੂੰ ਇਕੱਠਾ ਕਰਕੇ ਉਹਦੇ ਨਾਲ ਆਪਾਂ ਤਿਆਰ ਕਰ ਸਕਦੇ ਹਾਂ ਕੰਪੋਸਟ ਖਾਦ। ਵਰਮੀ ਕੰਪੋਸਟ ਦੇ ਲਈ ਆਪਾਂ ਪੱਕਾ ਫਰਸ਼ ਆ ਜਾਂ ਆਪਣੇ ਕੱਚੇ ਦੇ ਵਿੱਚ ਆਪਾਂ ਕਾਗਜ਼ ਥੱਲੇ ਵਿਛਾ ਕੇ ਦਸ ਬਾਈ ਚਾਰ ਕੁ ਦਾ ਇੱਕ ਜੇ ਆਪਾਂ ਬੈੱਡ ਤਿਆਰ ਕਰਦੇ ਹਾਂ, ਡੇਢ ਕੁ ਫੁੱਟ ਵਿਚਾਲਿਓਂ ਉੱਚਾ ਰੱਖ ਕੇ, ਠੰਡਾ ਕਰਕੇ ਗੋਹਾ, ਗੈਸ ਕੱਢ ਕੇ ਉਹਦੀ, ਉਹਦੇ ਵਿੱਚ ਆਪਾਂ ਦਸ ਤੋਂ ਬਾਰ੍ਹਾਂ ਕਿੱਲੋ ਦੇ ਕਰੀਬ ਗੰਡੋਏ ਪਾ ਦਈਦੇ ਆ ਅਤੇ ਤਕਰੀਬਨ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਇਹ ਖਾਦ ਬਣ ਕੇ ਕੰਪੋਸਟ ਖਾਦ ਤਿਆਰ ਹੋ ਜਾਂਦੀ ਆ। ਅਤੇ ਲਗਭਗ ਇਹਦੇ ਨਾਲ ਆਪਣੇ ਜਿੰਨੇ ਵੀ ਫਸਲਾਂ ਦੀ ਪੈਦਾਵਾਰ ਦੇ ਲਈ, ਚੰਗੇ ਗਰੋਥ ਦੇ ਲਈ ਜਿੰਨੇ ਵੀ ਤੱਤ ਚਾਹੀਦੇ ਨੇ, ਐਨ ਪੀ ਕੇ, ਸੂਖਸ਼ਮ ਤੱਤ ਹੋ ਗਏ, ਉਹਨਾਂ ਸਾਰਿਆਂ ਦੀ ਪੂਰਤੀ ਹੋ ਜਾਂਦੀ ਆ। ਦੂਜਾ ਤਰੀਕਾ ਹੈਗਾ ਹੈ ਆਪਣਾ ਬੈਕਟੀਰੀਆ ਕਲਚਰ ਦਾ, ਆਪਣਾ ਗੋਹੇ ਦਾ ਦਸ ਬਾਈ ਦੋ ਦਾ ਦੋ ਫੁੱਟ ਉੱਚਾ ਇੱਕ ਢੇਰ ਲਾ ਕੇ ਇਹਦੇ ਨਾਲ ਆਪਾਂ ਛਿੜਕਾਅ ਕਰਕੇ ਬੈਕਟੀਰੀਆ ਕਲਚਰ ਦਾ ਕੰਪੋਸਟ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਕੋਈ ਵੀ ਆਪਣਾ ਘਰ ਦਾ ਕੋਈ ਦਾਲਾਂ ਸਬਜ਼ੀਆਂ ਦਾ ਕੋਈ ਵੇਸਟ ਹੋ ਗਿਆ ਜਾਂ ਕੋਈ ਤੂੜੀ ਜਾਂ ਕੋਈ ਡੰਗਰ ਆਪਣੇ ਕੱਚੇ 'ਚ ਬੰਨੇ ਹੋਏ ਆ, ਵਿੱਚ ਮਿੱਟੀ ਰਲ ਜਾਂਦੀ ਹੈ ਨਾਲ, ਉਹ ਸਾਰਾ ਆਪਾਂ ਇੱਕ ਢੇਰ ਬਣਾ ਕੇ ਇਹਦਾ ਆਪਾਂ ਕਲਚਰ ਪਾ ਕੇ ਉਹਦੇ ਨਾਲ ਕੰਪੋਸਟ ਕਰਕੇ ਇੱਕ ਚੰਗੀ ਖਾਦ ਤਿਆਰ ਕਰ ਸਕਦੇ ਹਾਂ। ਬੈਕਟੀਰੀਆ ਕਲਚਰ ਜੇ ਕਿਸੇ ਕਿਸਾਨ ਵੀਰ ਨੂੰ ਲੋੜ ਹੋਵੇ ਤਾਂ ਉਹ ਬਿਲਕੁਲ ਲਿਜਾ ਸਕਦਾ ਆਪਣੇ ਕੋਲੋਂ। ਅਤੇ ਦੋ ਸੌ ਲੀਟਰ ਦਾ ਡਰੰਮ ਤਿਆਰ ਕਰਨ ਦੇ ਲਈ ਇੱਕ ਦੋ ਲੀਟਰ ਦੀ ਕਲਚਰ ਅਤੇ ਦੋ ਲੀਟਰ ਲੱਸੀ ਅਤੇ ਦੋ ਕਿੱਲੋ ਗੁੜ ਦੀ ਜ਼ਰੂਰਤ ਪੈਂਦੀ ਆ। ਅਤੇ ਕਲਚਰ ਆਪਣੇ ਕੋਲੋਂ ਬਿਲਕੁਲ ਫਰੀ ਦੇ ਵਿੱਚ ਲਿਜਾ ਸਕਦੇ ਨੇ। ਅਤੇ ਇੱਕ ਵਾਰ ਆਪਣੇ ਕੋਲ ਜੇ ਤਿਆਰ ਹੋ ਗਿਆ, ਉਸ ਤੋਂ ਬਾਅਦ ਆਪਾਂ ਜਿੰਨਾ ਮਰਜ਼ੀ ਇਹ ਤੋਂ ਮਲਟੀਪਲਾਈ ਕਰਕੇ ਅੱਗੇ ਤਿਆਰ ਕਰ ਸਕਦੇ ਹਾਂ। ਅਤੇ ਬਾਕੀ ਸਾਰਿਆਂ ਦਾ ਇੰਨਾ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ। ਜਾਣਕਾਰੀ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।